ਇੱਕ ਵਿਅਕਤੀ ਨੇ ਜਿਹੜਾ ਤੇਜ਼ ਹਥਿਆਰ ਨਾਲ
ਇਹ ਸਾਨੂੰ ਰਾ ਇਨਫੋਰਮੇਸ਼ਨ ਆਈ ਸੀ ਵੀ ਜਿਹੜਾ ਹੈਗਾ ਹੋਟਲ ਆ ਮੂਨ ਸਟਾਰ ਹੈਗਾ, ਉੱਥੇ ਕੋਈ ਲੜਾਈ ਝਗੜਾ ਹੋਇਆ ਹੈਗਾ ਤੇ ਉਹ ਜਿਹੜਾ ਹੈ ਮੌਕੇ ਤੇ ਪੀਸੀਆਰ ਪਾਰਟੀ ਵੀ ਚਲੀ ਗਈ ਸੀ ਤੇ ਜਿਹੜਾ ਲੜਕਾ ਸੀਗਾ, ਹਰਦੀਪ ਨਾਮ ਦਾ ਲੜਕਾ ਜਿਹੜਾ ਹੈਗਾ ਇੰਜਰਡ ਸੀਗਾ, ਉਹ ਜਿਹੜਾ ਐਡਮਿਟ ਕਰਵਾ ਦਿੱਤਾ ਗਿਆ ਸੀਗਾ ਸਿਵਲ ਹਸਪੀਟਲ 'ਚ। ਉਹ ਮੁੰਡੇ ਨੂੰ ਅੱਗੇ ਜਿਹੜਾ ਏਮਸ 'ਚ ਰੈਫਰ ਕੀਤਾ ਗਿਆ, ਅੰਡਰ ਟਰੀਟਮੈਂਟ ਹੈ। ਉਹ ਮੁੰਡੇ ਦੀ ਹਾਲਤ ਠੀਕ ਹੈ। ਜੋ ਸਟੇਟਮੈਂਟ ਲਿਖਾਉਂਦਾ, ਉਹਦੇ ਮੁਤਾਬਕ ਜਿਹੜਾ ਹੈਗਾ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕੀ ਹੁਣ ਤੱਕ ਸਾਹਮਣੇ ਕੀ ਹੈ ਵੀ ਕਿਉਂ ਇਹ ਜਿਹੜਾ ਐਡਾ ਵੱਡਾ ਜਿਹੜਾ ਹਾਦਸਾ ਵਾਪਰਿਆ?
ਇਹ ਤਾਂ ਹੁਣ ਤੱਕ ਤਾਂ ਇਹੀ ਗੱਲ ਸਾਹਮਣੇ ਆਈ ਹੈ ਵੀ ਇਹ ਅ, ਹਰਦੀਪ ਤੇ ਨਾਲ ਇਹਦੇ ਇੱਕ ਇਹਨਾਂ ਦੇ ਨੋਨ ਸੀਗੀ ਲੜਕੀ, ਉਹ ਰਹਿ ਰਹੇ ਸੀ। ਉਹ ਦੌਰਾਨੇ ਜਿਹੜਾ ਹੈਗਾ ਲੜਾਈ ਝਗੜਾ ਹੋਇਆ ਹੈਗਾ। ਬਾਕੀ ਜੋ ਹੈਗਾ ਲੜਕੇ ਦੀ ਸਟੇਟਮੈਂਟ ਲੈ ਕੇ ਹੈਗੀ ਹੈ, ਜੋ ਸਟੇਟਮੈਂਟ ਦੇ ਅਕੋਰਡਿੰਗ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਇਹ ਕਿੱਥੋਂ ਦਾ ਰਹਿਣ ਵਾਲਾ ਹੈ ਜੀ?
ਲੜਕਾ ਮਾਨਸਾ ਦਾ ਰਹਿਣ ਵਾਲਾ।